ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਏ ਆ ਪਿੰਡ ਵਾਂਦਰਡੋੜ, ਜ਼ਿਲ੍ਹਾ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਦੋ ਨਗ ਵਿਕਾਊ ਸੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਤੇ ਬਾਕੀ ਇਹਨਾਂ ਦੀ ਡਿਟੇਲ ਆਪਾਂ ਲੈਂਦੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾ ਬਾਈ ਮਹਿਕ।
ਠੀਕ ਹੈ। ਤੇ ਮੈਂ ਇੱਕ ਕੀ ਦੇਸੀ ਵੈੜ?
ਹਾਂ, ਇਹ ਬਈ ਵੀਹ ਮਹੀਨਿਆਂ ਦੀ ਹੈਗੀ ਤੇ ਇੱਕ ਵਾਰੀ ਹੀਟ ਤੇ ਆਈ ਸੀ, ਉਦੋਂ ਮਿਸ ਕਰਾਤੀ ਹੀਟ ਇਹਦੀ।
ਠੀਕ ਹੈ। ਠੀਕ, ਇਹ ਘਰ ਦੀ ਹੈ ਆਪਣੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੋ ਬਾਈ, ਤੁਸੀਂ ਦੇਖ ਸਕਦੇ ਆ ਬਾਈਆਂ ਦਾ ਵੀ ਇੱਕ ਵਾਰੀ ਹੀਟ ਤੇ ਆਈ ਸੀਗੀ, ਉਹ ਆਪਾਂ ਮਿਸ ਕਰਾਤੀ ਹੈ। ਤੇ ਕਿੰਨੀ ਉਮਰ ਦੱਸੀ ਸੀ ਵੀਰੇ?
ਇਹ ਵੀਹ ਮਹੀਨੇ ਬਈ।
ਵੀਹ ਮਹੀਨਿਆਂ ਦੀ ਉਮਰ ਹੈ। ਬਾਈ ਦੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂਗਾ।
ਹਾਂਜੀ।
ਤੇ ਬਾਕੀ ਕਈ ਕਿਸਾਨ ਭਰਾ ਹੁੰਦੇ ਆ ਬਈ ਸ਼ੌਕੀਨ ਦੇਸੀ ਗਾਵਾਂ ਦੇ, ਉਹ ਤੁਸੀਂ ਦੇਖ ਸਕਦੇ ਆ। ਤੇ ਬਾਡੀ ਸਟਰਕਚਰ ਬਹੁਤ ਸੋਹਣਾ ਬਈ ਵੱਛੀ ਦਾ, ਬਹੁਤ ਸੋਹਣਾ ਹੈਗਾ। ਤੇ ਮਦਰ ਰਿਕਾਰਡ ਹੈਗਾ ਵੀਰੇ, ਕਿੰਨਾ ਸੀਗਾ ਇਹਦਾ?
ਹਾਂ, ਪੰਦਰਾਂ ਲੀਟਰ ਸੀ ਮਦਰ ਰਿਕਾਰਡ ਬਈ।
ਪੰਦਰਾਂ ਲੀਟਰ ਸੀ।
ਹਾਂ ਹਾਂ, ਮਦਰ ਵੀ ਇਹਦੀ ਦਿਖਾ ਦਾਂਗੇ ਜੇ ਵੇਖਣੀ ਹੋਵੇ ਬੰਦੇ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਘਰ ਦੀ ਹੈ ਬਈ ਬਾਈ ਦੇ ਵੱਛੀ, ਤੇ ਮਦਰ ਰਿਕਾਰਡ ਪੰਦਰਾਂ ਲੀਟਰ ਸੀਗਾ ਬਾਈਆਂ ਦਾ। ਤੇ ਬਾਡੀ ਸਟਰਕਚਰ ਬਹੁਤ ਸੋਹਣਾ ਬਈ ਵੱਛੀ ਦਾ। ਜੇ ਕਿਸੇ ਨੇ ਬਈ ਦੇਸੀ ਬਰੀਡ ਤੇ ਕੰਮ ਕਰਨਾ ਹੈ ਤੁਸੀਂ ਕਰ ਸਕਦੇ ਆ।
ਅੱਛਾ ਇੱਧਰ
ਬਹੁਤ ਸੋਹਣੀ ਵੱਛੀ ਆ ਬਈ, ਥਣ ਥੁਣ ਬਹੁਤ ਸੋਹਣਾ,
ਥਣ ਗੁਲਾਬੀ ਆ ਬਈ,
ਗੁਲਾਬੀ ਥਣ ਹੈ। ਤੇ ਬਾਕੀ ਬਾਡੀ ਸਟਰਕਚਰ ਬਈ ਸੋਹਣਾ ਹੈ। ਦੇਸੀ ਨਸਲ ਬਈ ਹੁਣ ਬਹੁਤ ਘੱਟ ਹੀ ਮਿਲਦੀ ਹੈ। ਤੇ ਬਾਕੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਝੋਲੀ ਚਾਲੀ। ਤੇ ਬਾਕੀ ਬੰਨ ਦੇ ਕਾਬਲ ਹੀ ਆ ਬਈ ਹੁਣ। ਤੁਸੀਂ ਦੇਖਦੇ ਹੋ ਠੰਡੀ ਸੀਲ ਬਈ ਪੂਰੀ ਹੈ।
ਠੰਡੀ ਸੀਲ ਆ ਬਈ, ਉਹ ਕੋਈ ਗੱਲ ਨਹੀਂ।
ਲਓ ਬਈ, ਤੁਸੀਂ ਥਣ ਦੇਖ ਸਕਦੇ ਹੋ, ਥਣ ਤੁਹਾਨੂੰ ਝੋਲੀ ਝਾਲੀ ਬਹੁਤ ਸੋਹਣੀ ਹੈ ਬਈ। ਤੇ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ ਇਹਦੀ?
ਡਿਮਾਂਡ ਇਹਦੀ ਬਈ ਪੰਜ ਹਜ਼ਾਰ ਰੁਪਇਆ ਕਰਦੇ।
ਪੰਜ ਹਜ਼ਾਰ ਮਾਨਤਾਨ ਹੋ ਜੂ ਮੌਕੇ ਤੇ ਬਈ।
ਹਾਂਜੀ, ਮਾਨ ਤਾਨ ਕਰ ਦਾਂਗੇ।
ਜਾਇਜ਼ ਜੀ ਡਿਮਾਂਡ ਹੀ ਕੀਤੀ ਆ ਬਾਈ ਨੇ, ਪੰਜ ਹਜ਼ਾਰ ਰੁਪਿਆ ਡਿਮਾਂਡ ਕੀਤੀ ਆ। ਤੇ ਜੇ ਕਿਸੇ ਭਰਾ ਜਿਹੜਾ ਸ਼ੌਕੀਨ ਆ, ਉਹ ਤੁਸੀਂ ਦੇਖ ਹੀ ਸਕਦੇ ਆ, ਬਾਡੀ ਝੋਲੀ ਵੀ ਤੁਹਾਨੂੰ ਦਿਖਾਤੀ ਹੈ। ਤੇ ਪਹਿਲਾਂ ਦੂਜੇ ਨਾਲ ਗੱਲ ਫੇਰ ਚੱਲਦੇ ਆ, ਤੇ ਆਪਦਾ ਨੰਬਰ ਦੱਸ ਦਿਓ।
ਪਚਾਨਵੇਂ ਇੱਕ ਸੱਤਰ ਤਰਵੰਜਾ ਨੌ ਉੱਨੀ, ਇੱਕ ਹੈਗਾ ਪਚਾਨਵੇਂ ਨੌ ਤੇਈ ਚਾਲੀ ਚਾਰ ਛਪੰਜਾ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ।
ਬਾਈ ਦੇ ਬਈ ਦੋਨੇ ਨੰਬਰ ਡਿਸਪਲੇ ਤੇ ਚੱਲੀ ਜਾਂਦੇ ਆ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕਨੈਕਟ ਕਰਿਓ। ਤੇ ਆਪਾਂ ਚੱਲਦੇ ਹਾਂ ਹੁਣ ਦੂਜੇ ਨਾਲ ਗੱਲ। ਤੇ ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਦੂਜਾ ਸੂਆ ਸੂੰਦੀ ਆ, ਪੰਜ ਸੱਤ ਦਿਨਾਂ ਦੀ ਕੱਚੀ ਆ ਇਹ।
ਅਜੇ ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਠੀਕ ਹੈ। ਤੇ ਆਪਣੇ ਘਰ ਦੀ ਹੋਈ ਆ ਵੀਰੇ?
ਇਹ ਨਹੀਂ ਨਹੀਂ ਬਈ, ਪੈ- ਪਿਛਲੇ ਸੂਏ ਲਿਆਂਦੀ ਸੀ।
ਲੈ ਕੇ ਆਏ ਪਿਛਲੇ ਸੂਏ, ਯਾਨੀ ਕਿ ਪਿਛਲਾ ਸੂਆ ਤਾਂ ਘਰੀ ਚੋਇਆ ਆਪਾਂ।
ਹਾਂਜੀ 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 ਹਾਂਜੀ।
ਤੇ ਕੀ ਰਿਕਾਰਡ ਸੀ ਵੀਰੇ ਦੁੱਧ ਦਾ?
ਇਹ ਪਿਛਲੇ ਸੂਏ ਦਿੱਤਾ ਇਹਨੇ ਬਈ ਅਠਾਰਾਂ ਉੱਨੀ ਕਿੱਲੋ।
ਅਠਾਰਾਂ ਉੱਨੀ ਕਿਲੋ ਦੁੱਧ ਦਾ, ਅਠਾਰਾਂ ਉੱਨੀ ਕਿਲੋ ਬਈ ਦੁੱਧ ਦਾ ਰਿਕਾਰਡ ਆ।
ਹਾਂਜੀ
ਹਜੇ ਪੰਜਾਂ ਛੇਆਂ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਪੰਜਾਂ ਛੇਆਂ ਦਿਨਾਂ ਦੀ ਬਈ ਕੱਚੀ ਆ। ਹਵਾਨਾ ਕਰਮ ਵਾਲੀ ਦਾ, ਕਰਮ ਵਾਲੀ ਦਾ ਤੁਸੀਂ ਦੇਖ ਸਕਦੇ ਆ, ਹਵਾਨਾ ਹੋਣਾ ਬਹੁਤ ਸੋਹਣਾ। ਤੋਰ ਦੀ ਵੀਰੇ ਮਾੜੀ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਕਿੰਨਵੇਂ ਸੂਏ ਸੂਣਾ ਵੀਰੇ ਹੁਣ ਇਹਨੇ?
ਇਹ ਦੂਜੇ ਸੂਏ ਬਈ।
ਦੂਜੇ ਸੂਏ ਸੂਣਾ ਬਈ।
ਤੇ ਚੰਗੇ ਰਿਕਾਰਡ ਵਾਲੀ ਵਹਿੜ ਆ ਤੇ ਹਵਾਨਾ ਹਵੂਨਾ ਬਹੁਤ ਸੋਹਣਾ ਬਈ। ਹਵਾਨਾ ਦੀ ਦਿੱਖ ਤੁਸੀਂ ਦੇਖ ਸਕਦੇ ਆ, ਪੱਟਾਂ 'ਚ ਫਸਿਆ ਪਿਆ ਹਜੇ ਬਈ। ਜਿਹੜੀਆਂ ਤੁਸੀਂ ਵਾਲ ਢਿੱਲਾਂ ਦੇਖ ਸਕਦੇ ਆ ਹਵਾਨੇ ਦੇ ਵਿੱਚ, ਇਹਨੇ ਪੰਜਾਂ ਦਿਨਾਂ 'ਚ ਬਈ ਪੂਰੀਆਂ ਕਰ ਸਕ ਕਰ ਜਾਣੀਆਂ। ਤੇ ਹਵਾਨਾ ਹਵੂਨਾ ਬਹੁਤ ਸੋਹਣਾ, ਕੋਈ ਭੋਰਾ ਫੋੜ ਛਾਂਗ ਨਹੀਂ ਹਵਾਨੇ ਤੇ, ਤੁਸੀਂ ਦੇਖ ਸਕਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਮੁੱਠੀ ਮੁੱਠੀ ਵਾਲਾ ਥਣ ਹੈ। ਹਵਾਨਾ ਵੀ ਖੁੱਲੇ ਜੇ ਹਵਾਨੇ ਦੀ ਆ। ਬਾਕੀ ਤੁਸੀਂ ਕੱਦ ਕਾਠ ਮਿਲਵਾਟੀ ਦਰਮਿਆਨਾ ਜਾਂ ਬਈ ਠੀਕ ਆ, ਤੇ ਬਾਕੀ ਕੱਦ ਕਾਠ ਠੀਕ ਆ, ਤੇ ਯਾਨੀ ਕਿ ਹਵਾਨਾ ਹਵੂਨਾ ਹਵਾਨੇ ਉਹਨਾਂ ਪੱਖੋਂ ਬਈ ਬਹੁਤ ਸੋਹਣੀ ਵੈੜ।
ਹਵਾਨਾ ਦਾ ਬਹੁਤ ਬਾਨਾ ਬਈ ਇਹ।
ਹਵਾਨਾ ਬਾਕੀ ਹਜੇ ਪੰਜਾਂ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ। ਵਾਲ ਢੱਲਾਂ ਤੁਸੀਂ ਦੇਖ ਸਕਦੇ ਹੋ ਹਵਾਨੇ ਵਿੱਚ ਹਜੇ ਬਹੁਤ ਪਈਆਂ ਬਈ। ਇਹਨੇ ਪੂਰਾ ਤਿਆਰ ਹੋ ਜਾਣਾ ਪੰਜਾਂ ਚਾਰਾਂ ਪੰਜਾਂ ਦਿਨਾਂ 'ਚ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਬਈ ਛਿਹੱਤਰ ਹਜ਼ਾਰ ਰੁਪਏ ਜੀ।
ਛਿਹੱਤਰ ਹਜ਼ਾਰ।
ਹਾਂ, ਮਾਨਤਾਨ ਕਰ ਦਾਂਗੇ ਥੋੜਾ ਘਣਾ।
ਮਾਨਤਾਨ ਹੋ ਜੂ ਮੌਕੇ ਤੇ? ਛਿਹੱਤਰ ਹਜ਼ਾਰ ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ। ਮੌਕੇ ਤੇ ਬਾਈ ਆਂਦਾ ਵੀ ਆਏ ਗਏ ਤਾਂ ਮਾਨਤਾਨ ਕਰ ਦਾਂਗੇ। ਡੋੜ ਵਾਲੀ ਸੜਕ ਤੇ ਬਾਈ ਦਾ ਘਰ ਆ, ਜਦੋਂ ਬਾਂਦਰਾਂ ਤੋਂ ਡੋੜ ਨੂੰ ਜਾਂਦੇ ਆ, ਡੋੜ ਵਾਲੀ ਸੜਕ ਤੇ ਬਾਈ ਦਾ ਘਰ ਆ। ਫੋਨ ਨੰਬਰ ਡਿਸਪਲੇ ਤੇ ਬਾਈ ਦਾ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰਿਓ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।